ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਮੇਰੇ ਭੈਣ ਭਰਾ ਕਿੱਦਾਂ? ਉਮੀਦ ਕਰਦੀ ਆ ਕਿ ਮਾਲਕ ਦੀ ਕਿਰਪਾ ਨਾਲ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਮੈਂ ਬਣਾਉਣ ਲੱਗੀ ਆ ਕੱਚੀਆਂ ਅੰਬੀਆਂ ਦਾ ਅਚਾਰ। ਤੇ ਮੈਂ ਫਿਰ ਸੋਚਿਆ ਵੀ ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸਾਂ ਤੇ ਮੇਰੀਆਂ ਭੈਣਾਂ ਵੀ ਆਪਣੇ ਘਰ ਬਣਾਉਣ ਅਚਾਰ, ਕਿਉਂਕਿ ਇਹ ਜਿਹੜਾ ਅਚਾਰ ਆ ਕੱਚਾ, ਇਹ ਬਹੁਤ ਟੇਸਟੀ ਲੱਗਦਾ ਵਾ। ਪਰੌਂਠੀਆਂ ਬਣਾਈਆਂ ਹੋਣ ਤੇ ਨਾਲ ਲਓ ਅਚਾਰ ਤਾਜ਼ਾ ਤਾਜ਼ਾ ਤੇ ਬਹੁਤ ਮਜ਼ਾ ਆਉਂਦਾ। ਤੇ ਅੱਜ ਮੈਂ ਇਹ ਰੈਸਪੀ ਤੁਹਾਡੇ ਨਾਲ ਸਾਂਝੀ ਕਰੂੰਗੀ ਸਾਰਿਆਂ ਦੇ ਨਾਲ, ਕਿਉਂਕਿ ਸਾਰਿਆਂ ਭੈਣ ਭਰਾਵਾਂ ਨੇ ਕਮੈਂਟ ਕੀਤੇ ਸੀਗੇ ਕਿ ਤੁਸੀਂ ਦੱਸਿਆ ਕਰੋ ਜ਼ਰੂਰ ਜੋ ਵੀ ਬਣਾਉਂਦੇ ਹੁੰਦੇ ਜੇ। ਤੇ ਮੈਨੂੰ ਵੀ ਵਧੀਆ ਲੱਗਦਾ ਜਦੋਂ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਆ ਨਾ ਕੋਈ ਵੀ ਚੀਜ਼, ਮੈਨੂੰ ਬੜਾ ਵਧੀਆ ਲੱਗਦਾ ਵਾ। ਤੇ ਅੱਜ ਮੈਂ ਸੋਚਿਆ ਕਿ ਚੱਲ ਮੈਂ ਅਚਾਰ ਬਣਾਉਣੀ ਆ ਤੇ ਨਾਲੇ ਤੁਹਾਨੂੰ ਮੈਂ ਦੱਸਦੀ ਆ ਵੀ ਮੈਂ ਕਿੱਦਾਂ ਬਣਾਉਣੀ ਆ। ਤੇ ਇਹ ਜਿਹੜਾ ਅਚਾਰ ਵਾ, ਭਾਵੇਂ ਕੱਚੀਆਂ ਅੰਬੀਆਂ ਜੇ ਜਾਲੀ ਨਹੀਂ ਵਿੱਚ ਪਈ, ਪਰ ਬਹੁਤ ਟਾਈਮ ਕੱਢ ਜਾਂਦਾ ਵਾ ਇਹ। ਤੇ ਚਲੋ ਫਿਰ ਕਰਦੇ ਆ ਤਿਆਰੀ ਅਚਾਰ ਦੀ।
ਜੀਵਨ ਕੀ ਬਣਾਉਣ ਡੇ ਜੇ?
ਆਜੋ ਆਜੋ ਤੁਸੀਂ ਵੀ।
ਹੈ?
ਆਜੋ, ਹੈਲਪ ਕਰਾਓ ਮੇਰੀ।
ਹੈਲਪ ਕਰਾ ਦਿੰਦੇ ਆ।
ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਨਹੀਂ ਵਾਕਈ ਸਹੀ ਗੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਹੁਣ ਆ ਗਏ ਆ ਮਨਜਿੰਦਰ ਜੀ ਵੀ ਮੇਰੇ ਲਾਗੇ। ਹੁਣ ਐਦਾਂ ਕਰੋ ਵੀ ਮੇਰੇ ਨਾਲ ਫਟਾਫਟ ਕਟਿੰਗ ਕਰਾ ਦਿਓ ਤੇ ਫਿਰ ਅਚਾਰ ਪਾਉਣ ਲੱਗੀ ਆ ਮੈਂ।
ਹਾਂ।
ਤੇ ਮੇਰਾ ਇਰਾਦਾ ਵਾ ਵੀ ਮੈਂ ਆਪਣੇ ਭੈਣ ਭਰਾਵਾਂ ਨੂੰ ਵੀ ਦੱਸਾਂ, ਠੀਕ ਆ ਨਾ?
ਇਹ ਤੇ ਗੱਲ ਹੈਗੀ, ਬਿਲਕੁਲ ਸਹੀ ਗੱਲ।
ਕਿਉਂਕਿ ਹੁਣ ਕੋਈ ਵੀ ਕੰਮ ਕਰੀਦਾ ਵਾ ਨਾ ਤੇ ਫਿਰ ਖਿਆਲ ਜਾਂਦਾ ਵਾ ਵੀ ਕੋਈ ਵੀ ਚੀਜ਼ ਜਿਹੜੀ ਉਹ ਰਹਿ ਨਾ ਜਾਵੇ ਮੇਰੇ ਭੈਣ ਭਰਾਵਾਂ ਨੂੰ ਦੱਸਣ ਤੋਂ ਬਗੈਰ।
ਹੂੰ। ਹੂੰ, ਹਾਂਜੀ ਹਾਂਜੀ।
ਤੇ ਮੈਂ ਚਾਹੁੰਦੀ ਆ ਕਿ ਮੈਂ ਹਰ ਆਪਣੀ ਚੀਜ਼ ਜਿਹੜੀ ਸ਼ੇਅਰ ਕਰਾਂ, ਜੋ ਵੀ ਮੈਂ ਬਣਾਉਣੀ ਆ, ਜੋ ਵੀ ਮੈਂ ਕਰਦੀ ਆ, ਮੈਂ ਸਭ ਕੁਝ ਆਪਣੇ ਭੈਣ ਭਰਾਵਾਂ ਨੂੰ ਵੀ ਦੱਸਾਂ।
ਹਾਂ। ਬਿਲਕੁਲ ਬਿਲਕੁਲ।
ਠੀਕ ਆ, ਤੁਹਾਡੇ ਸਾਰਿਆਂ ਦੇ ਪਿਆਰ ਦੇ ਸਦਕਾ ਹੀ ਆਪਾਂ ਤੁਹਾਡੇ ਸਾਹਮਣੇ ਆਏ ਆ।
ਹਾਂਜੀ ਹਾਂਜੀ।
ਤੇ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਵਾ, ਹੌਸਲਾ ਦਿੱਤਾ ਵਾ, ਤੇ ਉਹਦੇ ਕਰਕੇ ਹੋਰ ਦਿਲ ਕਰਦਾ ਵਾ ਵੀ ਤੁਹਾਨੂੰ ਹੋਰ ਵਧੀਆ ਵਧੀਆ ਚੀਜ਼ਾਂ ਬਣਾਉਣੀਆਂ ਦੱਸੀਏ।
ਬਿਲਕੁਲ ਬਿਲਕੁਲ।
ਤੇ ਤੁਸੀਂ ਵੀ ਬਣਾਓ ਆਪਣੇ ਘਰ। ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਗਰਮੀ ਜਿਹੜੀ ਬਹੁਤ ਜ਼ਿਆਦਾ ਪੈਣ ਡਈ ਆ। ਤੇ ਪਹਿਲਾਂ ਅਸੀਂ ਅੰਬ ਲਏ ਸੀਗੇ, ਅੰਬੀਆਂ ਛੋਟੀਆਂ ਜਿਹੜੀਆਂ ਤੁਹਾਨੂੰ ਪਤਾ ਹੀ ਆ ਵੀ ਅਜੇ ਕੱਚੀਆਂ ਵਾ, ਜੇ ਇਹਨਾਂ ਨੂੰ ਜਾਲੀ ਜੂਲੀ ਨਹੀਂ ਪਈ ਇਹਨਾਂ ਦੇ ਵਿੱਚ। ਫਿਰ ਅਸੀਂ ਇਹਨਾਂ ਨੂੰ ਧੋ ਲਿਆ, ਧੋ ਕੇ ਸੁਕਾ ਕੇ ਤੇ ਥੋੜਾ ਟਾਈਮ ਅਸੀਂ ਇਹਨਾਂ ਨੂੰ ਰੱਖ ਕੇ ਤੇ ਹੁਣ ਇਹਦੀ ਕਟਿੰਗ ਕਰਨ ਡਏ ਆ। ਤੇ ਇਹ ਵੀ ਮੇਰੇ ਨਾਲ ਮਨਜਿੰਦਰ ਵੀ ਵੇਖੋ ਕਿੰਨੇ ਚੰਗੇ ਮੇਰੀ ਹੈਲਪ ਕਰਾਉਣ ਡਏ ਆ। ਤੇ ਮੇਰੇ ਸਾਰੇ ਭੈਣ ਭਰਾ ਬੀਬੀਆਂ ਸਾਰੀਆਂ ਦੀ ਹੈਲਪ ਕਰਾਇਆ ਕਰੋ, ਕਿਉਂਕਿ ਬੀਬੀਆਂ ਨੂੰ ਬਹੁਤ ਕੰਮ ਪੈਂਦਾ ਵਾ, ਉਹਨਾਂ ਨੇ ਘਰ ਦਾ ਵੀ ਸਾਰਾ ਕਰਨਾ ਵਾ, ਫਿਰ ਕਈ ਕੰਮ ਹੁੰਦੇ ਬੀਬੀਆਂ ਦੇ ਕਰਨ ਵਾਲੇ, ਸਾਰਾ ਦਿਨ ਕੰਮ ਨਹੀਂ ਮੁੱਕਦੇ।
ਨਹੀਂ ਸਹੀ ਗੱਲ ਹੈ। ਹੂੰ।
ਤੇ ਜਿੱਦਾਂ ਥੋੜੀ ਹੈਲਪ ਨਾਲ ਹੋ ਜੇ ਤੇ ਫਿਰ ਵਧੀਆ ਲੱਗਦਾ ਵਾ ਹਨਾ, ਥੋੜਾ ਕੰਮ ਵੀ ਆਸਾਨ ਹੋ ਜਾਂਦਾ ਵਾ। ਤੇ ਦੱਸੀਏ ਫਿਰ ਆਪਾਂ ਵੀ ਕਿੱਦਾਂ ਅਚਾਰ ਬਣਾਉਣਾ ਹੁਣ।
ਬਿਲਕੁਲ ਜੀ ਬਿਲਕੁਲ।
ਵੈਸੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਵੀ ਜਿਹੜਾ ਅਚਾਰ ਵਾ ਨਾ, ਮਨਜਿੰਦਰ ਵੀ ਬੜਾ ਵਧੀਆ ਬਣਾਉਂਦੇ ਆ।
ਉਹ ਚਲੋ ਇਸ ਤਰ੍ਹਾਂ ਹੀ ਮਾੜਾ ਮੋਟਾ ਸਿੱਖਿਆ ਕਿਤੇ ਕੰਮ ਚੱਲਦਾ ਜਾਣ ਡਿਆ ਹਨਾ।
ਹਾਂਜੀ ਹਾਂਜੀ। ਤੇ ਪਰ ਮੈਂ ਆਪਣੀ ਮੰਮੀ ਕੋਲ ਹਰ ਇੱਕ ਚੀਜ਼ ਆਪਣੀ ਮੰਮੀ ਕੋਲ ਸਿੱਖੀ ਆ।
ਤੇ
ਇਹ ਗੱਲ ਹੈ, ਅਚਾਰ ਉਹ ਵੀ ਬਹੁਤ ਸਵਾਦ ਬਣਾਉਂਦੇ ਆ।
ਹਾਂ, ਮੈਂ ਸਾਰੇ ਗੁਣ ਜਿਹੜੇ ਆਪਣੀ ਮੰਮੀ ਕੋਲ ਲਏ ਆ, ਜਿੱਦਾਂ ਜਿੱਦਾਂ ਉਹ ਕੰਮ ਕਰਦੇ ਆ ਉਦਾਂ ਉਦਾਂ ਹੀ ਮੈਨੂੰ ਹੁੰਦਾ ਕਿ ਮੈਂ ਵੀ ਉਦਾਂ ਹੀ ਕਰਾਂ, ਕਿਉਂਕਿ ਉਹਨਾਂ ਦੀਆਂ ਬਣੀਆਂ ਚੀਜ਼ਾਂ ਨਾ ਖਰਾਬ ਹੁੰਦੀਆਂ ਵਾ ਤੇ ਲੰਮੇ ਟਾਈਮ ਤੱਕ ਚੱਲਦੀਆਂ ਵਾ ਤੇ ਬਹੁਤ ਸਵਾਦ ਵੀ ਹੁੰਦੀਆਂ ਵਾ।
ਹੂੰ। ਵਾਕਿਆ ਸਹੀ ਗੱਲ ਆ। ਹੂੰ, ਇਹ ਗੱਲ ਹੈ।
ਤੇ ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਆ ਸਾਰੀ ਰੈਸਪੀ ਆਪਣੀ। ਤੇ ਪਹਿਲਾਂ ਅਸੀਂ ਸਾਰੇ ਕੱਟ ਲਈਏ, ਕੱਟ ਕੇ ਤੇ ਫਿਰ ਤੁਹਾਨੂੰ ਦੱਸਦੀ ਆ ਮੈਂ। ਮੈਂ ਤੇਲ ਇੱਕ ਗਲਾਸ, ਇਹ ਕਿੰਨੀਆਂ ਕੁ ਹੋਣਗੀਆਂ ਮਨਜਿੰਦਰ? ਦੋ ਕੁ ਕਿਲੋ ਹੋਣਗੀਆਂ, ਦੋ ਕਿਲੋ ਦੇ ਕਰੀਬ ਆਏ।
ਦੋ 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 ਕਿਲੋ ਦੇ ਕਰੀਬ ਆ।
ਤੇ ਇਹਦੇ ਵਿੱਚ ਨਾ ਮਤਲਬ ਤੇਲ ਗਰਮ ਐਸਟੀਮੇਟ ਜਿਹਾ ਲਾ ਕੇ ਮੈਂ ਤੇਲ ਗਰਮ ਰੱਖਤਾ ਵਾ ਕਿ ਜਿੱਦਾਂ ਦੋ ਕੁ ਗਲਾਸ ਹਨਾ, ਦੋ ਕੁ ਗਲਾਸ ਮੈਂ ਤੇਲ ਗਰਮ ਕਾੜ ਲਿਆ ਵਾ ਤੇਲ।
ਹਾਂ, ਇੰਨੇ ਕੁ ਹੋਣੇ।
ਤੇ ਉਸ ਤੋਂ ਬਾਅਦ ਇਹਦੇ ਵਿੱਚ ਮਸਾਲੇ ਮਸੂਲੇ ਰਲਾਵਾਂਗੇ ਤੇ ਫਿਰ ਤੁਹਾਨੂੰ ਮੈਂ ਦੱਸਦੀ ਹਾਂ ਵੀ ਕਿੱਦਾਂ ਮਸਾਲੇ ਰਲਾਉਣੇ, ਕਿੱਦਾਂ।
ਇਹ ਕੰਮ ਹਰ ਇੱਕ ਨੂੰ ਸਿੱਖਣਾ ਚਾਹੀਦਾ ਕਿ ਅੱਗੇ ਜਾ ਕੇ ਬੰਦਾ ਮਾਰ ਨਹੀਂ ਖਾਂਦਾ ਕਿਤੇ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਤੇ ਬਸ ਸਾਡੀ ਅੰਬੀਆਂ ਦੀ ਕਟਿੰਗ ਹੋ ਚੱਲੀ ਆ।
ਨਹੀਂ ਨਹੀਂ, ਵਾਕਿਆ ਇਹ ਤੇ ਗੱਲ ਹੈਗੀ ਹੈ। ਨਾਲੇ ਕੰਮ ਕਿਹੜਾ ਏਡਾ ਕੋਈ ਔਖਾ ਵਾ ਇਹ।
ਹਾਂਜੀ
ਨਹੀਂ, ਹਰ ਇੱਕ ਨੂੰ ਸਿੱਖਣਾ ਚਾਹੀਦਾ, ਇਹ ਸ਼ਰਮ ਸ਼ੁਰਮ ਦੀ ਨਹੀਂ
ਹਾਂ ਹਾਂ ਹਾਂ,
ਹਾਂਜੀ
ਕੋਈ ਗੱਲ ਹੁੰਦੀ।
ਬਿਲਕੁਲ ਬਿਲਕੁਲ।
ਆਹ ਵੇਖੋ, ਇਹਦੀਆਂ ਵਿੱਚੋਂ ਗਿਟਕਾਂ ਜਿਹੜੀਆਂ ਥੋੜੀਆਂ ਉਹ ਮੈਂ ਕੱਢਤੀਆਂ ਤੇ ਬਾਕੀ ਅਸੀਂ ਕੱਟ ਲਿਆ ਵਾ। ਕੱਟਣੀਆਂ ਆਸਾਨ ਵਾ ਜੇ, ਕਿਉਂਕਿ ਇਹਨਾਂ ਵਿੱਚ ਜਾਲੀ ਨਹੀਂ ਗੀ ਪਈ।
ਜਾਲੀ ਨਹੀਂ ਪਈ ਇਹਦੇ, ਕੱਚੀਆਂ ਥੋੜ੍ਹੀਆਂ ਨੇ।
ਹਾਂਜੀ, ਤੇ ਪਰ ਕਈ ਕਹਿੰਦੇ ਹੁੰਦੇ ਨਾ ਵੀ ਅਚਾਰ ਜਿਹੜਾ ਕੱਚੀਆਂ ਅੰਬੀ ਦਾ ਖਰਾਬ ਹੋ ਜਾਂਦਾ, ਇਹ ਅਚਾਰ ਕਦੀ ਖਰਾਬ ਨਹੀਂ ਹੁੰਦਾ।
ਨਹੀਂ ਹੁੰਦਾ।
ਇਹਨੂੰ ਭਾਵੇਂ ਸਾਲ ਰੱਖ ਲਓ ਤੁਸੀਂ, ਭਾਵੇਂ ਦੋ ਸਾਲ ਰੱਖ ਲਓ, ਵਧੀਆ ਤਰੀਕੇ ਨਾਲ ਪਾਓ ਨਾ ਤੇ ਕਦੀ ਖਰਾਬ ਨਹੀਂ ਹੁੰਦਾ ਇਹ।
ਹੂੰ।
ਚੱਲ ਹਾਂ, ਉਹਨੂੰ
ਜਿਹੜਾ ਤੇਲ ਆ ਉਹ ਵੀ ਫਰੈਸ਼ ਯੂਜ਼ ਕਰਿਓ, ਹਨਾ।
ਹਾਂ,
ਕਾੜ ਕੇ, ਹੂੰ ਉਹਨੂੰ ਚੰਗੀ ਤਰ੍ਹਾਂ ਕਾੜਨਾ ਵਾ ਪਹਿਲਾਂ, ਫੇਰ ਵਿੱਚ ਪਾਉਣਾ। ਮੈਂ ਤੁਹਾਨੂੰ ਦੱਸਦੀ ਆ ਸਾਰਾ ਕੁਝ। ਚਲੋ ਜੀ, ਮੈਂ ਕਟਿੰਗ ਕਰ ਲਈ ਆ ਸਾਰੇ ਅੰਬਾਂ ਦੀ ਤੇ ਹੁਣ ਹਾਂਜੀ ਹਾਂਜੀ
ਹੋ ਗਈ ਤਿਆਰੀ? ਚਲੋ ਦੱਸੋ ਬਣਾ ਕੇ ਸਾਰੇ ਭੈਣਾਂ ਭਰਾਵਾਂ ਨੂੰ ਹੈ।
ਹਾਂਜੀ ਬਣਾਉਣੀ ਆ। ਤੇ ਮਨਜਿੰਦਰ ਹੁਣਾਂ ਨੂੰ ਪੈ ਗਿਆ ਜ਼ਰੂਰੀ ਕੰਮ ਤੇ ਇਹ ਹੁਣ ਉੱਥੇ ਚੱਲੇ ਆ, ਤੇ ਹੁਣ ਅਚਾਰ ਮੈਨੂੰ ਕੱਲੀ ਨੂੰ ਬਣਾਉਣਾ ਪੈਣਾ।
ਹਾਂ ਹਾਂ।
ਉਦਾਂ ਇਹਨਾਂ ਨੇ ਮੇਰੀ ਬੜੀ ਹੈਲਪ ਕਰਨੀ ਸੀਗੀ।
ਨਹੀਂ, ਜ਼ਿਆਦਾ ਟਾਈਮ ਨਹੀਂ ਲੱਗਣਾ, ਥੋੜਾ ਹੀ ਲੱਗਣਾ ਉੱਥੇ।
ਹਾਂਜੀ, ਚਲੋ ਕੋਈ ਨਹੀਂ, ਮੈਂ ਬਣਾਉਣੀ ਉਹਨਾਂ ਚਿਰ ਤੁਸੀਂ ਹੋ ਆਓ।
ਮੈਂ ਚੱਲ ਜਾਣ ਨੂੰ। ਚਲੋ ਠੀਕ ਹੈ। ਹੈਂ।
ਹਾਂ, ਫਿਰ ਗਰਮੀ ਵੀ ਜ਼ਿਆਦਾ ਹੋਣ ਡਈ, ਟਾਈਮ ਜ਼ਿਆਦਾ ਹੋਣ ਡਿਆ ਹਨਾ।
ਕੋਈ ਨਹੀਂ ਕੋਈ ਨਹੀਂ, ਵਧੀਆ ਜਿਹਾ ਬਣਾ ਕੇ ਦੱਸਿਓ ਚਟਪਟਾ ਜਿਹਾ ਹੈ।
ਨਹੀਂ, ਵਧੀਆ ਬਣਾਉਂਗੀ ਮੈਂ। ਹਾਂਜੀ ਹਾਂਜੀ ਤੇ ਹਾਂ, ਹੋ ਆਓ ਤੁਸੀਂ ਤੇ ਫਿਰ ਮੈਂ ਕਰਦੀ ਆਉਂਦਿਆਂ ਨੂੰ।
ਹਾਂ, ਚਲੋ ਠੀਕ ਆ ਹੈ। ਹਾਂ, ਚਲੋ ਠੀਕ ਹੈ, ਠੀਕ ਹੈ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਕਰਦੇ ਕਾਰੀਗਰ ਕੰਮ।
ਹਾਂਜੀ, ਤੇ ਆਹ ਵੇਖੋ, ਆ ਜਾਓ ਮੇਰੇ ਭੈਣ ਭਰਾ। ਤੇ ਆਹ ਮੈਂ ਤੇਲ ਜਿਹੜਾ ਵਾ ਇਹ ਕਾੜ ਕੇ ਰੱਖ ਲਿਆ ਵਾ ਅਚਾਰ ਵਾਸਤੇ, ਠੀਕ ਆ। ਹੁਣ ਮੈਂ ਤੁਹਾਨੂੰ ਦੱਸਦੀ ਆ ਅਚਾਰ ਦੇ ਮਸਾਲੇ। ਆਹ ਮੈਂ ਡੱਬਾ ਤਿਆਰ ਕਰ ਲਿਆ ਅਚਾਰ ਪਾਉਣ ਵਾਸਤੇ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੀ ਜਿਹੜੀ ਮਿਰਚ, ਜਿਹੜੀ ਕੁੱਟੀ ਹੁੰਦੀ ਆ ਮਿਰਚ, ਤੇ ਜਿਹੜਾ ਹੁੰਦਾ ਵਾ ਕਲਰ, ਕਲਰ ਵਾਲੀ ਮਿਰਚ, ਇਹ ਇਹ ਲੈਣੀ ਆਪਾਂ, ਤੇ ਮੇਥੀ ਦਾਣਾ ਲੈਣਾ, ਤੇ ਸੌਂਫ, ਤੇ ਦੂਜਾ ਲੈਣਾ ਆਪਾਂ ਕਲੌਂਜੀ। ਹੁਣ ਮੈਂ ਤੁਹਾਨੂੰ ਪਾਉਣ ਦਾ ਦੱਸਦੀ ਆ ਵੀ ਕਿੱਦਾਂ ਪਾਉਣਾ ਵਾ, ਠੀਕ ਆ। ਆਹ ਸਾਡੇ ਹੋ ਗਏ ਮਸਾਲੇ ਰੈਡੀ ਤੇ ਕਟਿੰਗ ਵੀ ਹੋ ਗਈ ਆ, ਤੇ ਹੁਣ ਆਪਾਂ ਇਹਨੂੰ ਕਰਦੇ ਆ ਸਟਾਰਟ। ਤੇ ਅਸੀਂ ਹੁਣ ਇੱਕ ਲੈ ਲਿਆ ਵਾ ਖੁੱਲਾ ਪਤੀਲਾ, ਇਹਦੇ ਵਿੱਚ ਪਾਵਾਂਗੇ ਆਪਾਂ ਕੱਟੀਆਂ ਹੋਈਆਂ ਆਪਣੀਆਂ ਅੰਬੀਆਂ। ਆ ਵੇਖੋ, ਤੇ ਇਹਦੇ ਵਿੱਚ ਅਸੀਂ ਹੁਣ ਮਸਾਲੇ ਪਾਵਾਂਗੇ। ਮਸਾਲੇ ਮੈਂ ਪਾ ਲਏ ਆ ਸਾਰੇ ਆਪਣੇ ਨੂਣਦਾਨੀ ਵਿੱਚ, ਆ ਵੇਖੋ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਮੇਥੀ ਦਾਣਾ ਵਾ ਉਹਨੂੰ ਆਪਾਂ ਕਰ ਲਾਂਗੇ ਥੋੜਾ ਜਿਹਾ ਭੁੰਨ ਲਾਂਗੇ ਆਪਾਂ।
ਮਤਲਬ ਕਿ ਸਾਰੇ ਪਹਿਲਾਂ ਮਸਾਲੇ ਭੁੰਨਣੇ ਆ।
ਹੂੰ ਸੇਕ ਲੱਗਣ ਡਿਆ ਪਿਆ ਵਾ।
ਮਤਲਬ ਕਿ ਹਿਲਾਉਂਦੇ ਰਹੋ, ਹੈਨਾ?
ਹਾਂ, ਜਦੋਂ ਮੇਥੀ ਦਾਣੇ ਦੀ ਸਮੈਲ ਆਉਣ ਲੱਗ ਪੈਂਦੀ ਆ ਨਾ, ਤੇ ਫੇਰ ਇਹਨੂੰ ਮਤਲਬ ਬੰਦ ਕਰ ਦੇਣਾ ਵਾ। ਫੇਰ ਆਪਾਂ ਇਹਨੂੰ ਇੱਕ ਛੋਟੀ ਪਲੇਟ ਵਿੱਚ ਕੱਢ ਲੈਂਦੇ ਆ। ਆ ਵੇਖੋ।
ਮਤਲਬ ਕਿ ਬਰਾਊਨ ਜਿਹੇ ਕਰ ਲਿਓ ਥੋੜੇ ਹੋਰ।
ਹਾਂ, ਤੇ ਹੁਣ ਆਪਾਂ ਪਾਵਾਂਗੇ ਸੌਂਫ। ਸੌਂਫ ਦੇ ਵੀ ਆਪਾਂ ਦੋ ਢਾਈ ਚਮਚੇ ਪਾਵਾਂਗੇ। ਆ ਵੇਖੋ, ਸੌਂਫ ਨੂੰ ਆਪਾਂ ਥੋੜੀ ਜਿਹੀ ਬਰਾਊਨ ਕਰ ਲਾਂਗੇ। ਇਹ ਦੋਵੇਂ ਚੀਜ਼ਾਂ ਜਦੋਂ ਥੋੜੀ ਥੋੜੀ ਦਾ ਭੁੰਨ ਲਓ ਨਾ, ਤੇ ਫਿਰ ਸਮੈਲ ਬੜੀ ਸੋਹਣੀ ਆਉਂਦੀ ਅਚਾਰ ਵਿੱਚੋਂ। ਆ ਲਓ ਜੀ, ਸਾਡੀ ਹੋ ਗਈ ਜੇ ਸੌਂਫ ਵੀ ਰੈਡੀ। ਠੀਕ ਆ, ਆ ਸਾਡੇ ਹੋ ਗਏ ਦੋ ਮਸਾਲੇ ਰੈਡੀ।
ਮਤਲਬ ਕਿ ਜਿੰਨੀਆਂ ਤੁਹਾਡੇ ਕੋਲ ਅੰਬੀਆਂ ਵਾ, ਹਨਾ, ਉਹ ਉਹਦੇ ਹਿਸਾਬ ਨਾਲ ਪਾਇਓ।
ਤੇ ਹਾਂ, ਆਪਣੇ ਐਸਟੀਮੇਟ ਜੇ ਦੇ ਨਾਲ, ਠੀਕ ਆ। ਤੇ ਹੁਣ ਆਪਾਂ ਪਾ ਦੇਣ ਲੱਗੇ ਜੇ ਨਮਕ। ਨਮਕ ਥੋੜਾ ਜਿਹਾ ਜ਼ਿਆਦਾ ਪਾਇਓ, ਜਦੋਂ ਨਮਕ ਘੱਟ ਰਹਿ ਜਾਂਦਾ ਫਿਰ ਅਚਾਰ ਨੂੰ ਲੀ ਲੱਗਣੀ ਸਟਾਰਟ ਹੋ ਜਾਂਦੀ ਆ। ਇੱਥੇ ਇੱਕ ਮੈਂ ਦਸ ਕੁ ਚਮਚੇ ਪਾਤੇ ਆ ਛੋਟੇ ਛੋਟੇ ਆਪਣੇ ਹਿਸਾਬ ਦੇ ਨਾਲ। ਫਿਰ ਆਪਾਂ ਪਾਉਣੀ ਆ ਹਲਦੀ। ਹਲਦੀ ਵੀ ਆਪਾਂ ਅਚਾਰ ਦੇ ਹਿਸਾਬ ਨਾਲ ਪਾਉਣੀ, ਤੁਸੀਂ ਜਿੰਨਾ ਅਚਾਰ ਲੈਣਾ ਉਸ ਹਿਸਾਬ ਨਾਲ। ਮੈਂ ਚਾਰ ਕੁ ਛੋਟੇ ਚਮਚੇ ਪਾ ਦੇਣ ਲੱਗੀ ਆ। ਫਿਰ ਸਾਡੀ ਆ ਗਈ ਕਲਰ ਵਾਲੀ ਮਿਰਚ ਦੇਗੀ, ਉਹ ਪਾਤੀ ਆਪਾਂ, ਦੋ ਚਮਚੇ ਪਾਏ ਮੈਂ ਭਰ ਭਰ ਕੇ ਆ। ਫਿਰ ਆ ਗਈ ਸਾਡੀ ਕੁੱਟੀ ਮਿਰਚ, ਉਹ ਪਾਤੇ ਮੈਂ ਦੋ ਚਮਚੇ। ਬਸ ਆਹ ਹੋ ਗਏ ਸਾਡੇ ਮਸਾਲੇ। ਤੇ ਆਹ ਜਿਹੜੇ ਆਪਾਂ ਭੁੰਨ ਲਏ ਆ ਮੇਥੀ ਦਾਣਾ ਤੇ ਸੌਂਫ, ਇਹ ਪਾ ਦੇਣੀ ਹੁਣ ਵਿੱਚ। ਤੇ ਹੁਣ ਅਸੀਂ ਪਾਵਾਂਗੇ ਕਲੌਂਜੀ।
ਇਹ ਜ਼ਰੂਰੀ ਹੈ।
ਇਹ ਜ਼ਰੂਰੀ ਹੈ ਅਚਾਰ, ਇਹਦਾ ਟੇਸਟ ਅਲੱਗ ਹੋ ਜਾਂਦਾ ਅਚਾਰ ਦਾ।
ਇਹ ਹਿਸਾਬ ਨਾਲ ਪਾਉਣੀ ਪੈਂਦੀ ਹੈ ਨਾ।
ਹੂੰ ਐਸਟੀਮੇਟ ਦੇ ਹਿਸਾਬ ਨਾਲ ਇਹਨੂੰ ਵੇਖ ਕੇ ਤੇ ਇਹ ਵੀ ਪਾ ਦਿਓ ਉੱਪਰ। ਫਿਰ ਆਪਾਂ ਪਾਉਣੀ ਆ ਵਿੱਚ ਖੰਡ। ਖੰਡ ਦੇ ਵੀ ਚਾਰ ਕੁ ਚਮਚੇ ਪਾ ਦਿਓ ਵਿੱਚ, ਚਾਰ ਪੰਜ ਚਮਚੇ ਜਿਹੜੇ ਖੰਡ ਦੇ ਪਾ ਦਿਓ।
ਤੇ ਜਿਹੜਾ ਆਪਾਂ ਤੇਲ ਆਪਣਾ ਕਾੜ ਕੇ ਰੱਖਿਆ ਵਾ, ਠੰਡਾ ਕਰ ਲਿਆ ਵਾ, ਹੁਣ ਇਹੋ ਇਹਦੇ ਵਿੱਚ ਮਿਲਾ ਦੇਣਾ ਵਾ ਅਚਾਰ ਦੇ ਵਿੱਚ।
ਥੋੜਾ ਹੁਣ ਕਰ ਲਿਆ, ਥੋੜਾ ਬਾਅਦ 'ਚ ਪਾ ਲਿਆ। ਇੱਕ ਵਾਰੀ ਨਾ ਪਾਇਓ।
ਹੁਣ ਆਪਾਂ ਇਹਨੂੰ ਮਿਕਸ ਕਰਾਂਗੇ।
ਇਹਨੂੰ ਰਲਾ ਕੇ ਨਾ ਫਿਰ।
ਵੇਖਿਓ ਕਿੰਨਾ ਸੋਹਣਾ ਕਲਰ ਆਉਣਾ ਵਾ ਇਹਦਾ। ਫਿਰ ਤੁਹਾਨੂੰ ਮੈਂ ਵਿਖਾਉਣੀ ਆ। ਕੋਈ ਵੀ ਚੀਜ਼ ਇਹਦੇ ਵਿੱਚ ਘੱਟ ਨਾ ਹੋਵੇ, ਜਿੱਦਾਂ ਲੂਣ ਘੱਟ ਰਹਿ ਗਿਆ ਤੇ ਤਾਂ ਵੀ ਨਹੀਂ ਅਚਾਰ ਵਧੀਆ ਬਣਦਾ ਹਨਾ।
ਅਚਾਰ ਲੱਗਣ ਵੀ ਡਿਆ ਪਿਆ, ਬਣ ਗਿਆ ਹੁੰਦਾ।
ਵੇਖੋ ਅਚਾਰ ਦਾ ਕਲਰ ਕਿੰਨਾ ਵਧੀਆ ਆਇਆ ਵਾ।
ਅਸੀਂ ਤੇਲ ਆਪਣੇ ਘਰ ਦਾ ਹੀ ਵਰਤਦੇ ਆਂ।
ਹਾਂਜੀ, ਸਰੋਂ ਸਾਡੇ ਘਰ ਦੀ ਹੁੰਦੀ ਆ।
ਹਾਂਜੀ, ਅਸੀਂ ਬਾਹਰੋਂ ਨਹੀਂ ਮਤਲਬ ਕਿੱਦਾਂ ਮੰਗਾਇਆ ਹਨਾ, ਬਾਹਰ ਤੁਹਾਨੂੰ ਪਤਾ ਹੀ ਮਿਲਾਵਟ ਬੜੀ ਹੈ।
ਹਾਂਜੀ, ਤੇ ਹੁਣ ਆਪਾਂ ਡੱਬਾ ਸਾਫ਼ ਕਰ ਲਿਆ ਸੀਗਾ ਤੇ ਸੁੱਕ ਗਿਆ ਵਾ ਚੰਗੀ ਤਰ੍ਹਾਂ। ਹੂੰ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅਚਾਰ ਆਪਣਾ। ਲਓ ਜੀ, ਸਾਡਾ ਬਣ ਕੇ ਰੈਡੀ ਹੋ ਗਿਆ ਕੱਚੀਆਂ ਅੰਬੀਆਂ ਦਾ ਅਚਾਰ। ਠੀਕ ਆ, ਇਹ ਅਚਾਰ ਭਾਵੇਂ ਤੁਸੀਂ ਸਾਲ ਪੂਰਾ ਰੱਖੋ, ਇਹ ਕਦੀ ਖਰਾਬ ਨਹੀਂ ਹੋਣਾ। ਤੇ ਇਹਨੇ ਹੁਣ ਹੌਲੀ ਹੌਲੀ ਆਪਣਾ ਪਾਣੀ ਵੀ ਛੱਡਣਾ ਵਾ। ਤੇ ਇਹ ਫਿਰ ਜਿਹੜਾ ਅਚਾਰ ਵਾ, ਇਹਨੂੰ ਇੱਕ ਇੱਕ ਧੁੱਪ ਲਵਾ ਲਓ, ਬਸ ਧੁੱਪ ਲਵਾਉਣ ਦੀ ਅੱਜ ਕੱਲ੍ਹ ਤੇ ਇਹਨੂੰ ਜ਼ਰੂਰਤ ਨਹੀਂ, ਕਿਉਂਕਿ ਸੇਕ ਬਹੁਤ ਜ਼ਿਆਦਾ, ਅੰਦਰਾਂ 'ਚ ਵੀ ਸੇਕ ਵਾ, ਤੇ ਧੁੱਪੇ ਨਾ ਹੀ ਰੱਖਿਓ। ਤੇ ਇਹਨੂੰ ਏਦਾਂ ਹੀ ਬਸ ਪਾ ਲਿਆ ਵਾ।
ਹੁਣ ਤੇਲ ਪਾਉਣ ਦੀ ਲੋੜ ਪਊ?
ਤੇ ਹਾਂ, ਨਹੀਂ, ਤੇਲ ਬਹੁਤ ਵਾ ਇਹਦੇ ਵਿੱਚ। ਹਾਂ ਵੇਖੋ, ਥੱਲੇ ਤੱਕ ਤੇਲ ਗਿਆ ਵਾ।
ਠੀਕ।
ਆਹ ਵੇਖੋ, ਬਸ ਇਹਨੂੰ ਇਦਾਂ ਕਰਨਾ ਤੁਸੀਂ ਵੀ ਇਹਨੂੰ ਦੋ ਤਿੰਨ ਵਾਰ ਇਦਾਂ ਮਿਕਸ ਕਰ ਦੇਣਾ, ਹਿਲਾ ਦੇਣਾ ਇਹਨੂੰ ਦੋ ਤਿੰਨ ਵਾਰ, ਹਿਲਾਉਂਦੇ ਰਹਿਣਾ ਵਾ, ਤੇ ਕੱਲ ਤੱਕ ਇਹ ਤੁਹਾਡਾ ਅਚਾਰ ਖਾਣ ਵਾਲਾ ਬਣ ਜਾਣਾ ਵਾ। ਤੇ ਮੇਰੇ ਭੈਣ ਭਰਾ ਦੱਸਿਓ ਸਾਰੇ ਕਿ ਚਾਰ, ਹਾਂਜੀ, ਹੁਣ ਸਾਰੇ ਜਾਣੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਚਾਰ ਦਾ ਕਲਰ ਕੁਲਰ ਕਿੱਦਾਂ ਦਾ ਵਾ, ਅਚਾਰ ਕਿੱਦਾਂ ਦਾ ਲੱਗਣ ਡਿਆ, ਲੁੱਕ ਕਿੱਦਾਂ ਦੀ ਆ।
ਕੱਲ੍ਹ ਜਾਂ ਪਰਸੋਂ ਤੱਕ ਹੋ ਜਾਊਗਾ ਰੈਡੀ ਪੂਰਾ।
ਤੇ ਮੈਨੂੰ ਵਧੀਆ ਲੱਗਦਾ ਜਦੋਂ ਤੁਸੀਂ ਸਾਰੇ ਕਹਿੰਦੇ ਜਿੰਨਾ ਕਿ ਮਤਲਬ ਬਹੁਤ ਵਧੀਆ ਵਾ, ਤੇ ਮੈਨੂੰ ਹੋਰ ਜ਼ਿਆਦਾ ਵਧੀਆ ਲੱਗਦਾ। ਫਿਰ ਮੈਨੂੰ ਇਹ ਹੁੰਦਾ ਕਿ ਮੈਂ ਹੋਰ ਚੀਜ਼ਾਂ ਤੁਹਾਡੇ ਵਾਸਤੇ ਨਵੀਆਂ ਤੋਂ ਨਵੀਆਂ ਲੈ ਕੇ ਆਵਾਂ ਤੇ ਤੁਹਾਨੂੰ ਦੱਸਾਂ।
ਤੁਸੀਂ ਨਾ ਕਮੈਂਟ ਕਰਿਆ ਕਰੋ।
ਹਾਂ, ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਭੈਣ ਭਰਾ, ਤੇ ਮੈਨੂੰ ਫਿਰ ਬੜਾ ਚੰਗਾ ਲੱਗਦਾ ਵਾ। ਤੇ ਹੁਣ ਦੱਸਿਓ ਸਾਰੇ ਜਾਣੇ ਕਿ ਮੇਰਾ ਤਰੀਕਾ ਕਿੱਦਾਂ ਦਾ ਲੱਗਾ ਤੁਹਾਨੂੰ ਅਚਾਰ ਪਾਉਣ ਦਾ, ਤੇ ਤੁਸੀਂ ਵੀ ਮੇਰੇ ਤਰੀਕੇ ਨਾਲ ਅਚਾਰ ਪਾਓਗੇ ਕਿ ਜਾਂ ਤੁਸੀਂ ਮੇਰੇ ਤਰੀਕੇ ਨਾਲ ਪਾਉਂਦੇ ਜੇ, ਇਹ ਵੀ ਜ਼ਰੂਰ ਦੱਸਿਓ। ਤੇ ਕੱਚੀਆਂ ਅੰਬੀਆਂ ਦਾ ਅਚਾਰ ਜਿਹੜਾ ਵਾ, ਭਾਵੇਂ ਤੁਸੀਂ ਸਾਲ ਰੱਖੋ ਭਾਵੇਂ ਦੋ ਸਾਲ ਰੱਖੋ, ਮੇਰੀ ਗਰੰਟੀ ਆ, ਤੇ ਪਾਇਓ ਇਦਾਂ ਹੀ, ਠੀਕ ਆ। ਤੇ ਚਲੋ ਠੀਕ ਆ, ਜਿੰਦੇ ਵਸਦੇ ਰਹੋ ਸਾਰੇ ਮੇਰੇ ਭੈਣ ਭਰਾ, ਤੇ ਪਾਓ ਸਾਰੇ ਜਣੇ ਅਚਾਰ ਤੇ ਬਣਾਓ ਪਰੌਂਠੀਆਂ ਤੇ ਨਾਲ ਖਾਓ ਤੇ ਮਜ਼ੇ ਲਓ ਗਰਮੀਆਂ ਦੇ, ਠੀਕ ਆ।
ਤੇ ਸਤਿ ਸ੍ਰੀ ਅਕਾਲ ਜੀ ਹੁਣ ਸਾਰਿਆਂ ਨੂੰ।
ਤੇ ਚਲੋ ਠੀਕ ਆ, ਫਿਰ ਹੋਰ ਨਵੀਂ ਕੋਈ ਚੀਜ਼ ਲੈ ਕੇ ਆਉਂਗੀ ਫਿਰ ਤੁਹਾਡੇ ਵਾਸਤੇ ਮੈਂ। ਚਲੋ ਠੀਕ ਆ ਫਿਰ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।